ਸਤਿ ਸ਼੍ਰੀ ਅਕਾਲ ਜੀ, BAI G PUNJABI ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਤੁਹਾਡਾ ਦੋਸਤ ਅਵਤਾਰ ਸਿੰਘ ਕੰਬੋਜ। ਅੱਜ ਅਸੀਂ ਦੋਸਤੋ ਗੱਲ ਕਰਨ ਚੱਲੇ ਹਾਂ ਕਾਰ ਦੇ ਅੰਦਰ ਡੈਸ਼ਬੋਰਡ ਦੇ ਉੱਤੇ ਜੋ AC panel ਲੱਗਿਆ ਹੁੰਦਾ। AC panel ਦੇ ਵਿੱਚ ਦੋ ਨਿਸ਼ਾਨ ਹੁੰਦੇ ਨੇ, ਕਾਰ ਦੇ ਛੋਟੇ-ਛੋਟੇ ਜੋ ਨਿਸ਼ਾਨ ਬਣਾਏ ਹੁੰਦੇ ਨੇ, ਉਹਨਾਂ ਦਾ ਕੀ ਮਤਲਬ ਹੁੰਦਾ ਹੈ। ਬਹੁਤ ਸਾਰੇ ਲੋਕ ਇਹੋ ਜਿਹੇ ਨੇ ਜਿਹਨਾਂ ਨੂੰ ਇਹਨਾਂ ਦਾ ਦੋਵੇਂ ਨਿਸ਼ਾਨਾਂ ਦਾ ਮਤਲਬ ਨਹੀਂ ਪਤਾ, ਇਸ ਦੇ ਕੀ ਕੀ ਫਾਇਦੇ ਹੁੰਦੇ ਨੇ ਅਤੇ ਕਦੋਂ ਇਸ ਦਾ ਉਪਯੋਗ ਕੀਤਾ ਜਾਂਦਾ ਹੈ। ਆਓ ਆਪਾਂ ਇਸ ਵੀਡੀਓ ਦੇ ਵਿੱਚ ਇਸ ਸੰਬੰਧੀ ਗੱਲਬਾਤ ਕਰਦੇ ਹਾਂ। ਸੋ ਦੋਸਤੋ, ਕਾਰ ਦੇ ਡੈਸ਼ਬੋਰਡ ਦੇ ਵਿੱਚ AC ਵਾਲਾ ਪੈਨਲ ਦੇ ਵਿੱਚ ਇਹ ਦੋ ਕਾਰਾਂ, ਛੋਟੀ ਛੋਟੀ ਕਾਰਾਂ ਬਣਾਈਆਂ ਹੋਈਆਂ ਨੇ। ਇਹ ਕੀ ਨਿਸ਼ਾਨ ਨੇ, ਇਹਨਾਂ ਦੀ ਕੀ ਅਹਿਮੀਅਤ ਹੈ, ਇਹਨਾਂ ਦਾ ਉਪਯੋਗ ਕਿੱਥੇ ਹੁੰਦਾ, ਕੀ ਇਹਨਾਂ ਦੇ ਫਾਇਦੇ ਹੁੰਦੇ ਹੈ, ਇਸ ਦੇ ਉੱਪਰ ਆਪਾਂ ਗੱਲਬਾਤ ਕਰਾਂਗੇ, ਕਿਉਂਕਿ ਬਹੁਤ ਸਾਰੇ ਲੋਕ ਇਹੋ ਜਿਹੇ ਨੇ ਜਿਹਨਾਂ ਨੂੰ ਇਹਨਾਂ ਨਿਸ਼ਾਨਾਂ ਦਾ ਮਤਲਬ ਨਹੀਂ ਪਤਾ ਹੁੰਦਾ ਅਤੇ ਉਹ ਇਸ ਸੁੱਚ ਦਾ ਉਪਯੋਗ ਕਰਨਾ ਵੀ ਨਹੀਂ ਜਾਣਦੇ ਅਤੇ ਕਈ ਵਾਰ ਬਹੁਤੇ ਲੋਕ ਇਸ ਸੁੱਚ ਨੂੰ ਕਦੇ ਛੇੜਦੇ ਵੀ ਨਹੀਂ। ਤਾਂ ਆਓ ਫਿਰ ਹੁਣ ਆਪਾਂ ਸ਼ੁਰੂ ਕਰਦੇ ਹਾਂ। ਤਾਂ ਫਿਰ ਦੋਸਤੋ, ਇਹ ਕਾਰ ਦਾ ਡੈਸ਼ਬੋਰਡ ਹੈਗਾ ਅਤੇ ਡੈਸ਼ਬੋਰਡ ਦੇ ਐਨ ਵਿਚਕਾਰ ਇਸ ਕਾਰ ਦੇ ਵਿੱਚ ਇੱਕ AC ਵਾਲਾ ਪੈਨਲ ਹੈਗਾ, AC ਵਾਲਾ ਸੁੱਚ ਨਜ਼ਰ ਆ ਰਿਹਾ ਹੈ। ਨਾਲੇ ਇੱਕ ਖੱਬੇ ਹੱਥ AC ਅਤੇ ਹੀਟਰ ਵਾਲਾ ਸੁੱਚ ਨਜ਼ਰ ਆ ਰਿਹਾ ਹੈ। AC ਦੇ ਸੁੱਚ ਦੇ ਨਾਲ ਹੀ ਬਲੋਅਰ ਵਾਲਾ ਸੁੱਚ ਵੀ ਨਜ਼ਰ ਆ ਰਿਹਾ ਅਤੇ ਨਾਲ ਹੀ ਹਵਾ ਦੀ ਡਾਇਰੈਕਸ਼ਨ ਵਾਲਾ ਸੁੱਚ ਵੀ ਹੈਗਾ ਕਿ ਹਵਾ ਦੀ ਤੁਸੀਂ ਡਾਇਰੈਕਸ਼ਨ ਲੈ ਕੇ ਜਾਣੀ ਕਿੱਥੇ ਹੈਗੀ ਹੈ। ਅਤੇ ਨਾਲ ਹੇਠਾਂ ਇੱਕ ਹੋਰ ਸੁੱਚ ਹੈਗਾ ਅਤੇ ਇਸ ਸੁੱਚ ਦੇ ਨਾਲ ਉੱਪਰ ਆਹ ਦੋ ਨਿਸ਼ਾਨ ਬਣੇ ਹੋਏ ਨੇ। ਆਪਾਂ ਜਿਨ੍ਹਾਂ ਦੀ ਗੱਲ ਕਰਨ ਲੱਗੇ ਹਾਂ ਕਿ ਆਖਰ ਇਹ ਦੋ ਨਿਸ਼ਾਨ ਹੁੰਦੇ ਕਾਹਦੇ ਨੇ ਅਤੇ ਇਹਨਾਂ ਦਾ ਕੰਮ ਕੀ ਹੁੰਦਾ ਹੈ, ਕਿੱਥੇ ਇਹਨਾਂ ਦਾ ਇਸਤੇਮਾਲ ਹੁੰਦਾ ਹੈ ਅਤੇ ਕੀ ਕੀ ਇਹਨਾਂ ਦੇ ਫਾਇਦੇ ਹੁੰਦੇ ਨੇ, ਇਹ ਸਾਰਾ ਆਪਾਂ ਇਸ ਵੀਡੀਓ ਦੇ ਵਿੱਚ ਜ਼ਿਕਰ ਕਰਾਂਗੇ। ਹੁਣ ਇਹਨਾਂ ਦੋਵੇਂ ਨਿਸ਼ਾਨਾਂ ਦੇ ਵਿੱਚੋਂ ਆਪਾਂ ਸੌਖੇ ਸ਼ਬਦਾਂ ਵਿੱਚ ਗੱਲ ਕਰੀਏ ਤਾਂ ਇਸ ਵਕਤ ਆਹ ਵਾਲਾ ਸੁੱਚ ਹੈਗਾ, ਉਹ ਇਸ ਨਿਸ਼ਾਨ ਦੇ ਵੱਲ ਹੈ। ਦੋਵੇਂ ਨਿਸ਼ਾਨ ਕਾਰ ਦੇ ਨਿਸ਼ਾਨ ਨੇ ਅਤੇ ਇੱਕ ਨਿਸ਼ਾਨ ਦੇ ਵਿੱਚ ਤੀਰ ਨੂੰ ਅੰਦਰੇ ਅੰਦਰ ਘੁਮਾਇਆ ਹੋਇਆ ਹੈ ਅਤੇ ਇੱਕ ਨਿਸ਼ਾਨ ਦੇ ਵਿੱਚ ਤੀਰ ਸ਼ੀਸ਼ੇ ਵੱਲ ਤੋਂ ਅੰਦਰ ਕਾਰ ਦੇ ਪ੍ਰਵੇਸ਼ ਕਰ ਰਿਹਾ ਹੈ। ਹੁਣ ਮੋਟੇ ਸ਼ਬਦਾਂ ਦੇ ਵਿੱਚ ਆਪਾਂ ਕਹੀਏ, ਸੌਖੇ ਸ਼ਬਦਾਂ ਦੇ ਵਿੱਚ ਇਸ ਨੂੰ ਸਮਝਣਾ ਹੋਵੇ ਤਾਂ ਜਿਸ ਨਿਸ਼ਾਨ ਦੇ ਵਿੱਚ ਤੀਰ ਕਾਰ ਦੇ ਅੰਦਰ ਘੁਮਾਇਆ ਹੋਇਆ, ਇਸ ਦਾ ਮਤਲਬ ਹੈ ਕਿ ਹਵਾ ਅੰਦਰ ਅੰਦਰ ਹੀ ਘੁੰਮੇਗੀ। ਜਿਹੜਾ ਦੂਸਰਾ ਨਿਸ਼ਾਨ ਹੈਗਾ, ਉਸ ਦੇ ਵਿੱਚ ਬਾਹਰੋਂ ਤੀਰ ਮਾਰ ਕੇ ਕਾਰ ਦੇ ਅੰਦਰ ਲੈ ਕੇ ਆਇਆ ਹੋਇਆ ਨੇ, ਤਾਂ ਇਸ ਦਾ ਮਤਲਬ ਹੈ ਕਿ ਬਾਹਰਲੀ ਹਵਾ ਅੰਦਰ ਲਿਆਉਣ ਵਾਲਾ। ਸੌਖੇ ਸ਼ਬਦਾਂ ਦੇ ਵਿੱਚ ਅਰਥ ਇਸ ਦਾ ਇਹੀ ਹੈ। ਅਤੇ ਹੁਣ ਇਸ ਦੇ ਨੀਚੇ ਜੋ ਸੁੱਚ ਲੱਗਿਆ ਹੋਇਆ ਹੈ, ਇਸ ਦਾ ਪ੍ਰਯੋਗ ਜਦੋਂ ਕੀਤਾ ਜਾਂਦਾ ਹੈਗਾ, ਜੇਕਰ ਸੁੱਚ ਇਸ ਪਾਸੇ ਹੈਗਾ ਤਾਂ ਫਿਰ ਇਹ ਸਮਝ ਲਓ ਕਿ ਕਾਰ ਦੇ ਅੰਦਰ ਹੀ ਅੰਦਰ ਹਵਾ ਘੁੰਮ ਰਹੀ। ਆਮ ਤੌਰ ਦੇ ਉੱਪਰ ਸੁੱਚ ਨੂੰ ਇੱਥੇ ਹੀ ਰੱਖਿਆ ਜਾਂਦਾ, ਕਿਉਂਕਿ ਜਦੋਂ AC ਜਾਂ ਫਿਰ ਹੀਟਰ ਚਲਾਉਣਾ ਹੁੰਦਾ ਹੈ, ਜਿਹੜੀ ਹਵਾ ਅੰਦਰ ਪੈਦਾ ਹੋ ਰਹੀ ਹੈ, ਹਵਾ AC ਦੀ ਬਣ ਰਹੀ ਹੈ ਠੰਡੀ ਜਾਂ ਫਿਰ ਹੀਟਰ ਦੀ ਗਰਮ ਹਵਾ ਬਣ ਰਹੀ ਹੈ, ਉਸ ਨੂੰ ਆਪਾਂ ਕਾਰ ਦੇ ਵਿੱਚ ਅੰਦਰ ਹੀ ਅੰਦਰ ਘੁਮਾਉਣਾ ਹੁੰਦਾ ਹੈ। ਤਾਂ ਫਿਰ ਆਪਾਂ ਆਮ ਤੌਰ ਦੇ ਉੱਪਰ ਤਾਂ ਕਰਕੇ ਇਸ ਸੁੱਚ ਨੂੰ ਇਸ ਪਾਸੇ ਰੱਖਦੇ ਹਾਂ।
ਬਹੁਤੇ ਲੋਕ ਇਹੋ ਜਿਹੇ ਵੀ ਨੇ ਜਿਹੜੇ ਇਸ ਸੁੱਚ ਨੂੰ ਕਦੇ ਹਿਲਾਉਂਦੇ ਵੀ ਨਹੀਂ ਅਤੇ ਇਸ ਦਾ ਹੀ ਪ੍ਰਯੋਗ ਕਰਦੇ ਨੇ, ਹਵਾ ਅੰਦਰ ਹੀ ਅੰਦਰ ਘੁੰਮਦੀ ਹੈ। ਲੇਕਿਨ ਸਭ ਤੋਂ ਇਸ ਤੋਂ ਵੀ ਵੱਧ ਅਹਿਮੀਅਤ ਹੈ ਇਸ ਨਿਸ਼ਾਨ ਦੀ, ਜਿਹੜਾ ਬਾਹਰੋਂ ਹਵਾ ਨੂੰ ਅੰਦਰ ਲੈ ਕੇ ਆਉਣ ਵਾਲਾ ਨਿਸ਼ਾਨ ਹੈਗਾ। ਹੁਣ ਬਾਹਰੋਂ ਅੰਦਰ ਹਵਾ ਲੈ ਕੇ ਆਉਣ ਵਾਲਾ ਨਿਸ਼ਾਨ ਹੈਗਾ ਸੁੱਚ ਦਾ ਆਪਾਂ ਉਪਯੋਗ ਉੱਥੇ ਲਿਜਾ ਕੇ ਕਦੋਂ ਕਰਨਾ, ਇਸ ਦੇ ਕੀ ਕੀ ਬੈਨੀਫਿਟ ਹੋ ਸਕਦੇ ਨੇ। ਸਭ ਤੋਂ ਵੱਡਾ ਬੈਨੀਫਿਟ ਇਸ ਦਾ ਸਰਦੀਆਂ ਦੇ ਵਿੱਚ ਵੀ ਹੋ ਸਕਦਾ, ਜਦੋਂ ਧੁੰਦ ਪੈਂਦੀ ਹੈਗੀ ਤਾਂ ਤੁਹਾਡੇ ਸ਼ੀਸ਼ੇ ਦੇ ਉੱਪਰ, ਫਰੰਟ ਸ਼ੀਸ਼ੇ ਦੇ ਉੱਪਰ ਜਦੋਂ ਧੁੰਦ ਜੰਮ ਜਾਂਦੀ ਤਾਂ ਉਸ ਨੂੰ ਖਤਮ ਕਰਨ ਦੇ ਲਈ ਤੁਹਾਨੂੰ ਕੀ ਕਰਨਾ ਪਵੇਗਾ? ਜਿਹੜਾ ਤਾਂ ਹਵਾ ਦੀ ਡਾਇਰੈਕਸ਼ਨ ਵਾਲਾ ਸੁੱਚ ਹੈਗਾ, ਇਸ ਨੂੰ ਆਪਾਂ ਇਸ ਨਿਸ਼ਾਨ ਦੇ ਉੱਪਰ ਲੈ ਕੇ ਆ ਜਾਵਾਂਗੇ। ਇਸ ਦਾ ਮਤਲਬ ਹੈਗਾ ਕਿ ਇਹ ਫਰੰਟ ਸ਼ੀਸ਼ੇ ਦੇ ਉੱਪਰ ਹਵਾ ਹੁਣ ਵੱਜੇਗੀ। ਡੈਸ਼ਬੋਰਡ ਦੇ ਉੱਪਰ ਜਿਹੜੇ ਥਾਂ ਬਣੀ ਹੁੰਦੀ ਹੈ ਜਿੱਥੋਂ ਹਵਾ ਨਿਕਲਣੀ ਹੁੰਦੀ ਹੈ, ਤਾਂ ਇੱਥੋਂ ਹਵਾ ਨਿਕਲ ਕੇ ਸਿੱਧੀ ਫਰੰਟ ਸ਼ੀਸ਼ੇ ਦੇ ਉੱਪਰ ਵੱਜਦੀ ਹੈ। ਤਾਂ ਇਸ ਨੂੰ ਬਲੋਅਰ ਨੂੰ ਆਪਾਂ ਔਨ ਕਰ ਲੈਣਾ ਹੈਗਾ, ਤਾਂ ਇਸ ਸੁੱਚ ਨੂੰ ਆਪਾਂ ਇੱਧਰ ਲੈ ਆਉਣਾ ਹੈਗਾ। ਤਾਂ ਫਿਰ ਕੀ ਹੋਏਗਾ ਕਿ ਬਾਹਰਲੀ ਹਵਾ ਅੰਦਰ ਆਏਗੀ ਅਤੇ ਹਵਾ ਅੰਦਰ ਆਉਣ ਤੋਂ ਬਾਅਦ ਨਿਕਲੇਗੀ ਕਿੱਥੋਂ? ਹਵਾ ਨਿਕਲੇਗੀ ਤੁਹਾਡੇ ਡੈਸ਼ਬੋਰਡ ਦੇ ਉੱਪਰ ਜਿਹੜੇ ਨਿਸ਼ਾਨ ਬਣੇ ਹੋਏ ਨੇ, ਇੱਥੋਂ ਹਵਾ ਨਿਕਲ ਕੇ ਸਿੱਧੀ ਤੁਹਾਡੇ ਫਰੰਟ ਸ਼ੀਸ਼ੇ 'ਤੇ ਜਾਏਗੀ ਅਤੇ ਮਿੰਟਾਂ ਸਕਿੰਟਾਂ ਦੇ ਵਿੱਚ ਤੁਹਾਡੀ ਜਿਹੜੀ ਫੋਗ ਹੈਗੀ, ਧੁੰਦ ਹੈਗੀ, ਜਿਹੜੀ ਤੁਹਾਡੇ ਸ਼ੀਸ਼ੇ ਦੇ ਉੱਪਰ ਜਮੀ ਹੋਈ ਹੈਗੀ, ਉਹ ਖਤਮ ਹੋ ਜਾਊਗੀ। ਤਾਂ ਫਿਰ ਇਸ ਨਿਸ਼ਾਨ ਵਾਲੇ ਪਾਸੇ ਇਸ ਸੁੱਚ ਨੂੰ ਲੈ ਕੇ ਆਉਣ ਦਾ ਇੱਕ ਹੋਰ ਬਹੁਤ ਵੱਡਾ ਫਾਇਦਾ ਹੁੰਦਾ ਹੈ, ਗਰਮੀਆਂ ਦੇ ਵਿੱਚ ਹੁੰਦਾ ਹੈ। ਜਦੋਂ ਗਰਮੀਆਂ ਦੇ ਵਿੱਚ ਅਸੀਂ ਗੱਡੀ ਦਾ AC ਚਲਾ ਰਹੇ ਹੁੰਦੇ ਹਾਂ, ਉਦੋਂ ਕੀ ਹੁੰਦਾ ਹੈ ਕਿ ਸਾਡਾ ਜਿਹੜਾ ਹਵਾ ਦੀ ਡਾਇਰੈਕਸ਼ਨ ਵਾਲਾ ਪੋਜੀਸ਼ਨ ਆਮ ਤੌਰ ਦੇ ਉੱਪਰ ਇਹ ਹੁੰਦੀ ਕਿ ਪੈਰਾਂ ਦੇ ਉੱਪਰ ਵੀ ਹਵਾ ਪੈ ਰਹੀ ਹੈ ਅਤੇ ਮੂੰਹ ਦੇ ਉੱਪਰ ਵੀ ਹਵਾ ਪੈ ਰਹੀ ਹੈ, ਅਤੇ ਸਾਡੀ ਕਾਰ ਦਾ ਇਹ ਸੁੱਚ ਇਸ ਪਾਸੇ ਹੁੰਦਾ ਤਾਂ ਕਿ AC ਦੀ ਠੰਡੀ ਹਵਾ ਕਾਰ ਦੇ ਅੰਦਰ ਅੰਦਰ ਘੁੰਮਦੀ ਰਹੇ ਅਤੇ ਕਾਰ ਨੂੰ ਠੰਡਾ ਕੂਲ ਬਣਾ ਕੇ ਰੱਖੇ। ਤਾਂ ਉਸ ਵਕਤ ਜਦੋਂ ਇਹੋ ਜਿਹੇ ਹਾਲਾਤ ਦੇ ਵਿੱਚ ਗੱਡੀ ਚਲਾ ਰਹੇ ਹੁੰਦੇ, ਕਈ ਵਾਰੀ ਸਾਡੇ ਕਿਸੇ ਪਰਿਵਾਰਕ ਮੈਂਬਰ ਦਾ ਜੀਅ ਮਚਲਾਉਣ ਲੱਗ ਜਾਂਦਾ ਹੈ, ਕਿਉਂਕਿ AC ਬੰਦ ਗੱਡੀ ਦੇ ਵਿੱਚ AC ਦੀ ਹਵਾ ਦੇ ਵਿੱਚ ਬਹੁਤੀ ਦੇਰ ਕਈ ਵਾਰੀ ਕੁਝ ਵਿਅਕਤੀ ਨਹੀਂ ਬੈਠ ਸਕਦੇ, ਤਾਂ ਉਹਨਾਂ ਦਾ ਜੀਅ ਮਚਲਾਉਣ ਲੱਗ ਜਾਂਦਾ ਹੈਗਾ। ਤਾਂ ਫਿਰ ਕੀ ਕਰਨਾ ਪਊਗਾ ਜਦੋਂ ਤੁਹਾਡੇ ਕਿਸੇ ਮੈਂਬਰ ਦਾ ਜੀਅ ਮਚਲਾਉਣ ਲੱਗ ਜਾਵੇ, ਗੱਡੀ ਦੇ ਵਿੱਚ ਬੈਠੇ ਦਾ ਮਨ ਖਰਾਬ ਹੋਣ ਲੱਗ ਜਾਵੇ? ਤਾਂ ਫਿਰ ਹੁਣ ਅਜਿਹੇ ਹਾਲਾਤ ਦੇ ਵਿੱਚ ਆਪਾਂ ਫੇਰ ਇੱਕ ਵਾਰੀ ਤਾਜ਼ੀ ਹਵਾ ਲੈਣ ਦੇ ਲਈ ਇਸ ਸੁੱਚ ਨੂੰ ਇਸ ਨਿਸ਼ਾਨ ਤੋਂ ਇਸ ਨਿਸ਼ਾਨ ਦੇ ਵਾਲੇ ਪਾਸੇ ਲੈ ਕੇ ਆਵਾਂਗੇ, ਤਾਂ ਕਿ ਅੰਦਰ ਤਾਜ਼ੀ ਹਵਾ ਆਵੇ ਅਤੇ ਜਿਸ ਵਿਅਕਤੀ ਦਾ ਮਨ ਮਚਲਾ ਰਿਹਾ ਹੈਗਾ, ਉਸ ਵਿਅਕਤੀ ਦਾ ਮਨ ਠੀਕ ਹੋ ਜਾਵੇ। ਹੁਣ ਇਸ ਤੋਂ ਪਹਿਲਾਂ ਸਥਿਤੀ ਕੀ ਹੈ? ਸੁੱਚ ਇੱਥੇ ਹੈਗਾ ਅਤੇ ਇਹ ਸੁੱਚ ਹੈਗਾ ਜਿਹੜਾ ਡਾਇਰੈਕਸ਼ਨ ਵਾਲਾ, ਹਵਾ ਦੀ ਡਾਇਰੈਕਸ਼ਨ ਵਾਲਾ, ਇਹ ਇੱਥੇ ਹੈਗਾ, AC ਚੱਲ ਰਿਹਾ ਹੈਗਾ। ਤਾਂ ਸਭ ਤੋਂ ਪਹਿਲਾਂ ਕੀ ਕਰਨਾ ਪਏਗਾ? ਹਵਾ ਦੀ ਡਾਇਰੈਕਸ਼ਨ ਵਾਲੇ ਸੁੱਚ ਨੂੰ ਆਪਾਂ ਨੂੰ ਜਾਂ ਇਸ ਨਿਸ਼ਾਨ 'ਤੇ ਲੈ ਕੇ ਆਉਣਾ ਪਵੇਗਾ ਜਾਂ ਫਿਰ ਇਸ ਨਿਸ਼ਾਨ ਦੇ ਉੱਪਰ ਲੈ ਕੇ ਆਉਣਾ ਪਵੇਗਾ। ਤਾਂ ਸਭ ਤੋਂ ਪਹਿਲਾਂ ਆਪਾਂ ਇਸ ਨੂੰ ਘੁਮਾ ਕੇ ਇਸ ਨਿਸ਼ਾਨ ਦੇ ਉੱਪਰ ਲਿਆਵਾਂਗੇ, ਬੇਸ਼ੱਕ ਨੀਚੇ ਲਿਆਈਏ, ਬੇਸ਼ੱਕ ਆਪਾਂ ਇਸ ਨੂੰ ਇੱਥੇ ਰੱਖ ਦਈਏ। ਤਾਂ ਉਸ ਤੋਂ ਬਾਅਦ ਫਿਰ ਇਸ ਸੁੱਚ ਨੂੰ ਆਪਾਂ ਇਸ ਨਿਸ਼ਾਨ ਦੇ ਉੱਪਰ ਲੈ ਕੇ ਆਵਾਂਗੇ ਤਾਂ ਕਿ ਬਾਹਰੋਂ ਤਾਜ਼ੀ ਹਵਾ ਅੰਦਰ ਆ ਜਾਵੇ। ਹੁਣ ਕੀ ਹੋਵੇਗਾ? ਬਾਹਰੋਂ ਫਰੈਸ਼ ਹਵਾ ਅੰਦਰ ਆ ਜਾਏਗੀ, ਕੂਲਿੰਗ ਬੇਸ਼ੱਕ ਥੋੜ੍ਹੀ ਜਿਹੀ ਘੱਟ ਜਾਵੇਗੀ ਕਿਉਂਕਿ ਬਾਹਰ ਗਰਮ ਹਵਾ ਹੈਗੀ ਹੈ। ਤਾਂ ਇਸ ਤਾਜ਼ੀ ਹਵਾ ਦੇ ਆਉਣ ਦੇ ਨਾਲ ਕੁਛ ਹੀ ਸਕਿੰਟਾਂ ਦੇ ਵਿੱਚ ਜਿਸ ਵਿਅਕਤੀ ਦਾ ਮਨ ਮਚਲਾਣ ਰਿਹਾ ਹੈ, ਤਾਂ ਉਹ ਵਿਅਕਤੀ ਦਾ ਮਨ ਜੋ ਖਰਾਬ ਹੋ ਰਿਹਾ ਹੈ, ਉਸ ਵਿਅਕਤੀ ਦਾ ਮਨ ਠੀਕ ਹੋ ਜਾਵੇਗਾ। ਤਾਜ਼ੀ ਹਵਾ, ਤਾਜ਼ੀ ਆਕਸੀਜਨ ਉਸ ਨੂੰ ਮਿਲ ਜਾਵੇਗੀ। ਅਤੇ ਕੁਛ ਸਕਿੰਟ ਇਸ ਨੂੰ ਰੱਖੋ, ਅੱਧਾ ਮਿੰਟ ਰੱਖੋ, 1 ਮਿੰਟ ਰੱਖੋ, ਉਸ ਤੋਂ ਬਾਅਦ ਫਿਰ ਦੁਬਾਰੇ ਵਾਪਸ ਉਸੇ ਪੋਜੀਸ਼ਨ ਦੇ ਉੱਪਰ ਆਪਾਂ ਲੈ ਆਵਾਂਗੇ ਇਸ ਨੂੰ, ਤਾਂ ਕਿ ਕੂਲਿੰਗ, ਗੱਡੀ ਦੀ ਕੂਲਿੰਗ ਫਿਰ ਇੱਕ ਵਾਰੀ ਠੀਕ ਹੋ ਜਾਵੇ ਅਤੇ ਇਸ ਸੁੱਚ ਨੂੰ ਆਪਾਂ ਇਸ ਪੋਜੀਸ਼ਨ ਦੇ ਉੱਪਰ ਜਾਂ ਫਿਰ ਇਸ ਪੋਜੀਸ਼ਨ ਦੇ ਉੱਪਰ, ਜਿਹੜੀ ਸਾਡੀ ਪਸੰਦੀਦਾ ਪੋਜੀਸ਼ਨ ਹੈਗੀ, ਉੱਥੇ ਲੈ ਕੇ ਆਪਾਂ ਆ ਸਕਦੇ ਹਾਂ।
ਸੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਜਾਣਕਾਰੀ ਪਸੰਦ ਆਈ ਹੋਵੇਗੀ ਅਤੇ ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੈਗੀ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਅਤੇ ਜੇਕਰ ਤੁਸੀਂ BAI G PUNJABI ਨੂੰ ਪਹਿਲੀ ਵਾਰ ਵੇਖ ਰਹੇ ਹੋ ਤਾਂ BAI G PUNJABI ਨੂੰ ਲਾਈਕ ਅਤੇ ਫੋਲੋ ਕਰਨਾ ਵੀ ਨਾ ਭੁੱਲਣਾ। ਹੁਣ ਸਾਨੂੰ ਦਿਓ ਇਜਾਜ਼ਤ, ਤੁਸੀਂ ਬਣੇ ਰਹੋ ਲਗਾਤਾਰ BAI G PUNJABI ਦੇ ਨਾਲ। ਧੰਨਵਾਦ ਜੀ।